ਲਓ ਜੀ, ਇਸ ਵਕਤ ਅਸੀਂ ਖੜੇ ਹਾਂ ਬਠਿੰਡਾ ਦੇ ਦਾਣਾ ਮੰਡੀ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ, ਜਿੱਥੋਂ ਤੀਕ ਤੁਹਾਡੀ ਨਿਗਾਹ ਜਾਂਦੀ ਹੈ, ਦੂਰ ਦੂਰ ਤੱਕ ਤੁਹਾਨੂੰ ਟਰੈਕਟਰ ਖੜੇ ਮਿਲਣਗੇ ਤੇ ਉੱਤੇ ਕਿਸਾਨੀ ਦੇ ਝੰਡੇ ਲੱਗੇ ਮਿਲਣਗੇ। ਅੱਜ ਤੁਹਾਨੂੰ ਦੱਸ ਦਈਏ ਕਿ 26 ਜਨਵਰੀ ਹੈ ਤੇ ਕਿਸਾਨਾਂ ਵੱਲੋਂ ਅੱਜ ਟਰੈਕਟਰ ਮਾਰਚ ਕੀਤਾ ਜਾਣਾ ਹੈ। ਇੱਕ ਪਾਸੇ 26 ਜਨਵਰੀ ਸਟੇਡੀਅਮਾਂ ਦੇ ਵਿੱਚ ਮਨਾਈ ਜਾਂਦੀ ਹੈ, ਪਰੇਡ ਕੀਤੀ ਜਾਂਦੀ ਹੈ, ਝੰਡਾ ਲਹਿਰਾਇਆ ਜਾਂਦਾ, ਪਰ ਅੱਜ ਕਿਸਾਨਾਂ ਵੱਲੋਂ ਜਿਹੜਾ 26 ਜਨਵਰੀ ਤੇ ਇੱਕ ਵੱਖਰਾ ਕੁਝ ਕੀਤਾ ਗਿਆ ਤੇ ਕਿਸਾਨਾਂ ਵੱਲੋਂ ਅੱਜ ਮਾਰਚ ਕੀਤਾ ਜਾਣਾ। ਗੱਲਬਾਤ ਕਰਾਂਗੇ ਕੀ ਹੈ ਸਾਰਾ ਮਾਮਲਾ ਤੇ ਕਿਹੜੀਆਂ-ਕਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਉਹ ਸਰਕਾਰ ਵਿਰੁੱਧ ਆ ਜਾਂ ਇਸ ਤਰ੍ਹਾਂ ਦਾ ਪ੍ਰਦਰਸ਼ਨ ਕਰਨ ਜਾ ਰਹੇ ਨੇ।
ਲਈ ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਕੀ ਮਾਮਲਾ ਜੀ?
ਮਾਮਲਾ ਇਹ ਹੈ ਜੀ, ਅੱਜ ਅਸੀਂ 26 ਜਨਵਰੀ ਨੂੰ ਟਰੈਕਟਰ ਮਾਰਚ, ਟਰੈਕਟਰ ਪਰੇਡ ਕਰ ਰਹੇ ਹਾਂ ਸਾਰੇ ਹਿੰਦੁਸਤਾਨ ਭਾਰਤ ਦੇ ਵਿੱਚ। ਅੱਜ ਅਸੀਂ ਬਠਿੰਡੇ ਦੀ ਅਨਾਜ ਮੰਡੀ ਦੇ ਵਿੱਚ ਇਕੱਠੇ ਹੋਏ ਹਾਂ, ਜੋ ਇੱਥੋਂ ਅਸੀਂ ਇਕੱਠੇ ਹੋ ਕੇ ਕਨ੍ਹਈਆ ਚੌਂਕ ਤਾਈਂ ਜਾਣਾ ਹੈ, ਕਿਉਂਕਿ ਜਿਹੜੇ ਅਸੀਂ ਦਿੱਲੀ ਦੇ ਵਿੱਚ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਸੀਗੇ, 740 ਸਾਡਾ ਉੱਥੇ ਕਿਸਾਨ ਮਜ਼ਦੂਰ ਸ਼ਹੀਦ ਹੋ ਗਿਆ ਤੇ ਦਿੱਲੀ ਮੋਰਚੇ ਦੇ ਵਿੱਚ ਉੱਥੇ ਮੀਟਿੰਗ ਕੀਤੀ ਸੀ ਕੇਂਦਰ ਸਰਕਾਰ ਦੇ ਨਾਲ ਵੀ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ। ਪਰ ਕੇਂਦਰ ਸਰਕਾਰ ਕੁੰਭਕਾਰ ਦੀ ਨੀਂਦ ਸੁੱਤੀ ਪਈ ਹੈ। ਉਲਟੀ ਇੱਕ ਖਰੜਾ ਭੇਜਿਆ ਉਹਨਾਂ ਨੇ, ਜਿਹੜਾ ਖਰੜਾ ਹੈ ਉਹ ਇਕੱਲੇ ਕਾਲੇ ਕਾਨੂੰਨ ਦੀ ਇੱਕ ਕਾਪੀ ਹੈ, ਭਾਵੇਂ ਉਹਦੇ ਅੱਖ ਨੂੰ ਜਿਲਦ ਲਾਹੀ ਹੈ, ਇਕੱਲੀ ਕਾਪੀ ਉਹੀ ਹੈ ਵੀ ਸਾਡੇ ਜਿਹੜੇ ਕਿਸਾਨ ਹੈ ਮੰਡੀਆਂ ਦੇ ਉੱਤੇ ਭੋਗ ਪਾਉਣਾ ਹੈ, ਮੰਡੀਆਂ ਦਾ, ਆੜ੍ਹਤੀਆਂ ਦਾ ਤੇ ਲੇਬਰ ਦਾ, ਤੇ ਕਿਸਾਨ ਦੇ ਮਤਲਬ ਜ਼ਮੀਨਾਂ ਨੂੰ ਜਿਹੜੀ ਫਸਲ ਹੈ ਉਹਦੇ ਠੇਡੇ ਮਾਰਨੇ ਆ, ਉਹਦਾ ਅਸੀਂ ਵਿਰੋਧ ਕਰਦੇ ਹਾਂ ਵੀ ਜਿਹੜਾ ਖਰੜਾ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਵਾਪਸ ਲੈਤਾ ਜਾਵੇ। ਜਦੋਂ 92 ਇਹਨਾਂ ਦੇ ਜਿਤਾ ਕੇ ਸਾਡੇ ਕਿਸਾਨਾਂ ਨੇ ਇਹਨਾਂ ਦੀ ਝੋਲੀ 'ਚ ਪਾਤੇ, ਇਹਨਾਂ ਨੂੰ ਸੋਚ ਲੈਣਾ ਚਾਹੀਦਾ ਹੈ, ਇਹਨਾਂ ਨੂੰ ਕੰਧ ਤੇ ਲਿਖ ਲਿਆ ਪੜ੍ਹਨਾ ਚਾਹੀਦਾ ਹੈ ਵੀ ਜਦੋਂ ਕਿਸਾਨ ਮੈਦਾਨ ਦੇ ਵਿੱਚ ਆ ਗਏ ਫਿਰ ਇਹ ਰੱਦ ਕਰਾ ਵੀ ਸਕਦੇ ਆ, ਜਿਵੇਂ ਦਿੱਲੀ ਦੇ ਵਿੱਚ ਕਰਾ ਕੇ ਰਹੇ ਆ। ਇਸ ਕਰਕੇ ਅਸੀਂ ਅੱਜ ਜਿਹੜੀ ਲੰਗੜੀ ਟੂਟੀ ਸਾਨੂੰ ਆਜ਼ਾਦੀ ਮਿਲੀ ਹੈ, ਸਾਨੂੰ ਭਾਵੇਂ ਭਗਤ ਸਿੰਘ ਦੀ ਸੋਚ ਦੇ ਮਤਲਬ ਰਹਿੰਦੇ ਕਾਲਜ ਅਧੂਰੇ ਜਿਹੜੇ ਉਹ ਪੂਰੇ ਕਰਾਂਗੇ ਤੇ ਭਗਤ ਸਿੰਘ ਜਿਹੜੀ ਸੋਚ ਨੂੰ ਤਾਜ਼ਾ ਰੱਖਦੇ ਹੋਏ ਅੱਜ ਅਸੀਂ ਮਤਲਬ ਤੇ ਟਰੈਕਟਰ ਮਾਰਚ ਕਰ ਰਹੇ ਹਾਂ।
ਅਸੀਂ ਜਿਹੜਾ ਇਹ ਕਿਸਾਨ ਦਾ ਇੱਕ ਕਮਾਊ ਪੁੱਤ ਆ, ਤੇ ਜੇ ਸਾਡੀਆਂ ਜ਼ਮੀਨਾਂ ਰਹੀਆਂ ਤਾਂ ਫਿਰ ਟਰੈਕਟਰ ਵੀ ਕੀ ਕੰਮ ਆ। ਤਾਂ ਕਰਕੇ ਸਾਰੇ ਭਾਰਤ 'ਚ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ, ਤਹਿਸੀਲਾਂ ਤੇ ਨਕੀਆ ਬਲਾਕਾਂ 'ਚ ਤੇ ਜ਼ਿਲ੍ਹਿਆਂ 'ਚ, ਕੇਰਾਂ ਮੰਡੀਆਂ 'ਚ ਜਾਂ ਸੜਕਾਂ ਤੇ ਲਾ ਕੇ ਉਦੂੰ ਬਾਅਦ ਸ਼ਹਿਰ ਵਿੱਚ ਦੀ ਮਾਰਚ ਕਰਕੇ ਇਹਨੂੰ ਸਮਾਪਤ ਕਰਾਂਗੇ। ਆਈਂ ਜਿਵੇਂ ਜ਼ਮੀਨਾਂ ਸੈਂਟਰ ਖੋਹਣ ਲੱਗੀ ਹੋਈ ਆ। ਪਹਿਲਾਂ ਕਾਲੇ ਕਾਨੂੰਨ ਤਿੰਨ ਵਾਪਸ ਕਰਾ ਕੇ ਲਿਆਏ ਦਿੱਲੀ ਤੋਂ, 13 ਮਹੀਨੇ ਲੜ ਕੇ 750 ਕਿਸਾਨ ਸ਼ਹੀਦ ਕਰਾਇਆ। ਤਾਂ ਹੁਣ ਉਹਨਾਂ ਨੇ ਪੰਜਾਬ ਸਰਕਾਰਾਂ ਨੂੰ ਕੱਲੀ ਜਿਲਦ ਬਦਲੀ ਹੈ, ਕਿਤਾਬ ਉਹੀ ਆ, ਉਹ ਖਰੜਾ ਭੇਜਿਆ, ਉਸ ਦਾ ਵੀ ਰੋਸ ਵਜੋਂ ਅੱਜ ਅਸੀਂ ਟਰੈਕਟਰ ਮਾਰਚ ਜਿਹੜਾ ਕਰ ਰਹੇ ਹਾਂ।
ਇਹ ਕਿੱਥੋਂ ਕਿੱਥੇ ਤੱਕ ਜਾਏਗਾ?
ਇਹ ਬਠਿੰਡੇ ਦੀ ਦਾਣਾ ਮੰਡੀ ਚੋਂ ਨਕੀਆ ਬਾਜ਼ਾਰਾਂ ਵਿੱਚ ਦੀ ਹੁੰਦੇ ਹੋਏ ਮਾਲ ਰੋਡ ਤੋਂ ਉਦੋਂ ਅਮਰੀਕ ਸਿੰਘ ਰੋਡ ਹੋ ਕੇ ਭਾਈ ਕਨ੍ਹਈਆ ਚੌਂਕ 'ਚ ਸਮਾਪਤ ਕਰਨਾ।
ਕਿੰਨੀ ਕੁ ਉਮੀਦ ਹੈ ਟਰੈਕਟਰ ਦੀ?
ਟਰੈਕਟਰ ਦਾ ਅਸੀਂ ਨਾਮ ਮਾਤਰ ਨਕੀਆ ਫਰਿਆਦ ਕੀਤੀ ਆ, ਜਿਹੜੇ ਨਕੀਆ ਕਿਉਂਕਿ ਸਾਡੇ ਨਕੀਆ ਟ੍ਰੈਫਿਕ 'ਚ ਨਿੱਕੇ ਸ਼ਹਿਰ ਵਾਸੀਆਂ ਨੂੰ ਜਾਂ ਕੋਈ ਰਾਹਗੀਰ ਵੀਰਾਂ ਨੂੰ ਜਾਂ ਕੋਈ ਹੋਰ ਵਿਘਨ ਨਾ ਪਵੇ, ਤੇ ਤਾਂ ਵੀ ਨੌਜਵਾਨ ਆਪਦੇ ਉਤਸ਼ਾਹ ਨਾਲ ਨਿੱਕੀ ਇਹ ਟਰੈਕਟਰ ਮਾਰਚ ਵੱਧ ਤੋਂ ਵੱਧ ਅਸੀਂ ਲੈ ਕੇ ਆ ਰਹੇ ਆ। ਤਾਂ ਜੇ ਅਸੀਂ ਜ਼ੋਰ ਲਾ ਕੇ ਸੰਯੁਕਤ ਮੋਰਚੇ ਕੰਨੋਂ ਤਾਂ ਸਾਰਾ ਬਠਿੰਡਾ ਅਸੀਂ ਜਾਮ ਕਰ ਸਕਦੇ ਸੀ, ਉਹ ਨਹੀਂ ਕਰਦੇ ਸੀ ਕਿਉਂਕਿ ਲੋਕਾਂ ਦੀ ਦੁੱਖ ਤਕਲੀਫਾਂ ਨੂੰ ਖਿਆਲ ਚ ਰੱਖਦੇ ਹੋਏ ਥੋੜਾ ਜਿਹਾ ਸੱਦਾ ਦਿੱਤਾ ਜਿਹੜਾ 300-400 ਟਰੈਕਟਰ ਹੋ ਜਾਊਗਾ ਫਿਰ ਵੀ।